ਜਿਸ ਸੂਬੇਦਾਰ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਵਾ ਦਿੱਤਾ ਸੀ। ਖਿਲਾਫ ਖਾਲਸਾ ਰਾਜ ਦੀ ਤਲਵਾਰ ਜ਼ਮੀਰ ਦੀ ਅੱਗ ਵਾਂਗ ਭੜਕੀ।
ਚੱਪੜ
ਦੀ ਜੰਗ ਸਿਰਫ ਰਾਜ ਨਹੀਂ, ਸਗੋਂ ਗੁਰੂ ਸਾਹਿਬ ਦੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਹਿਸਾਬ ਚੁਕਾਉਣ ਵਾਲੀ ਜੰਗ ਸੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦਾ ਤੁਹਾਡਾ DEEP WORLDWIDE ਚੈਨਲ ਤੇ। ਗੱਲ ਕਰਾਂਗੇ ਕਿਵੇਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਨਵਾਬ ਵਜ਼ੀਰ ਖਾਨ ਨੂੰ ਹਰਾਇਆ ਸੀ ਅਤੇ ਦੀ ਜੰਗ ਦਾ ਮੈਦਾਨ ਫਤਿਹ ਕੀਤਾ ਸੀ।
ਚੱਪ ਵੀਡੀਓ ਨੂੰ ਐਂਡ
ਤੱਕ ਜ਼ਰੂਰ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਬੜੀ ਸੂਝ-ਬੂਝ ਨਾਲ ਜੰਗ ਜਿੱਤਣ ਦੀ ਮਨਸਾ ਨਾਲ ਤਿਆਰੀ ਕੀਤੀ ਸੀ ਅਤੇ ਆਪਣੇ ਬ੍ਰਿਗੇਡ ਨੂੰ ਤਿੰਨ ਹਿੱਸਿਆਂ ਵਿੱਚ ਵੰਡਿਆ ਸੀ। ਪਹਿਲਾ ਜਥਾ ਮਾਲਵੇ ਦੇ ਸਿੰਘਾਂ ਦਾ ਸੀ, ਜਿਸ ਦੀ ਵਾਗਡੋਰ ਭਾਈ ਕਰਮ ਸਿੰਘ, ਭਾਈ ਧਰਮ ਸਿੰਘ, ਭਾਈ ਆਲੀ ਸਿੰਘ ਕਰ ਰਹੇ ਸਨ।
ਭਾਈ ਕਰਮ ਸਿੰਘ
ਦੂਸਰਾ ਜਥਾ ਮਝੈਲ ਸਿੰਘਾਂ ਦਾ ਸੀ, ਜਿਸ ਦੀ ਭਾਈ ਵਿਨੋਦ ਸਿੰਘ, ਭਾਈ ਰਾਜ ਸਿੰਘ, ਭਾਈ ਸ਼ਾਮ ਸਿੰਘ, ਭਾਈ ਸਿੰਘ ਕਰ ਰਹੇ ਸਨ।
ਜਿਸ ਦੀ ਰਾਮ
ਤੀਸਰੇ ਬ੍ਰਿਗੇਡ ਵਿੱਚ ਉਹ ਲੋਕ ਸਨ ਜੋ ਇਸ ਮਨਸੇ ਨਾਲ ਜੰਗ ਵਿੱਚ ਆਏ ਸਨ ਕਿ ਲੁੱਟਾਂ ਖੋਹਾਂ ਕਰਕੇ ਪੈਸਾ ਇਕੱਠਾ ਕਰਨਾ ਹੈ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਇਹਨਾਂ ਨੂੰ ਤਿੰਨਾਂ ਬ੍ਰਿਗੇਡਾਂ ਵਿੱਚ ਅਲੱਗ-ਅਲੱਗ ਵੰਡ ਦਿੱਤਾ ਤਾਂ ਜੋ ਕੋਈ ਵੀ ਹੁਸ਼ਿਆਰੀ ਚਲਾਕੀ ਨਾ ਕਰ ਸਕੇ।
ਜਾਂ
ਨਵਾਬ ਵਜ਼ੀਰ ਖਾਨ ਨੇ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਜਿੱਤਾਂ ਨੂੰ ਬਰਛਾਗਰਦੀ ਰੋਕਣ ਲਈ ਆਪਣੀ ਯੋਜਨਾਬੰਦੀ ਅਜਿਹੀ ਕੀਤੀ ਸੀ ਕਿ ਉਹ ਬੰਦਾ ਸਿੰਘ ਬਹਾਦਰ ਦਾ ਰਾਹ ਰੋਕ ਸਕਣ। ਪਹਿਲੀ ਟੁਕੜੀ ਕਾਜ਼ੀਆਂ ਗਾਜ਼ੀਆਂ ਦਾ ਸਾਰਾ ਹਜੂਮ ਸਭ ਤੋਂ ਅੱਗੇ ਲਾਇਆ ਸੀ, ਕਿਉਂਕਿ ਉਹ ਇਸਲਾਮ ਧਰਮ ਲਈ ਮਰਨ ਲਈ ਤਿਆਰ ਸਨ। ਮਰਦੇ ਦਮ ਤੱਕ ਦਾ ਦਿਲਾਸਾ ਨਵਾਬ ਵਜ਼ੀਰ ਖਾਨ ਦੇ ਚੁੱਕੇ ਸਨ। ਦੂਸਰੀ ਟੁਕੜੀ ਵਿੱਚ ਪਠਾਨ ਸੈਨਿਕ ਸਨ ਜੋ ਤੋਪਾਂ, ਬੰਦੂਕਾਂ ਤੇ ਮਾਰੂ ਹਥਿਆਰਾਂ ਨਾਲ ਲੈਸ ਸਨ। ਤੀਸਰੀ ਟੁਕੜੀ ਘੋੜਸਵਾਰਾਂ ਤੇ ਹਾਥੀਆਂ ਦੀ ਮੌਜੂਦ ਸੀ, ਜੋ ਨਿਪੁੰਨ ਘੋੜਸਵਾਰਾਂ ਤੇ ਲੜਾਕੂ ਪਠਾਨਾਂ ਦੀ ਸੀ। ਇਹਨਾਂ ਸਾਰੀਆਂ ਟੁਕੜੀਆਂ ਦੀ ਕਮਾਂਡ ਨਵਾਬ ਵਜ਼ੀਰ ਖਾਨ, ਸ਼ੇਰ ਮੁਹੰਮਦ ਖਾਨ, ਨਵਾਬ ਮਲੇਰਕੋਟਲਾ ਮੁਹੰਮਦ ਖਾਨ ਤੇ ਖਵਾਜਾ ਖਾਂ ਕਰ ਰਹੇ ਸਨ। ਲੱਖਾਂ ਦੀ ਗਿਣਤੀ ਵਿੱਚ ਪਠਾਨ ਉੱਥੇ ਪੁੱਜੇ ਹੋਏ ਸਨ। ਆਪ ਬਾਬਾ ਬੰਦਾ ਸਿੰਘ ਬਹਾਦਰ ਛੱਪੜ ਚਿੜੀ ਦੀ ਜੰਗ ਉੱਚੀ ਪਹਾੜੀ ਉੱਤੇ ਮੋਰਚਾ ਸੰਭਾਲ ਲਿਆ। ਜੰਗ ਪੂਰੀ ਤਿਆਰੀ ਕਰਕੇ ਸਾਵਧਾਨ ਹੋ ਗਏ। ਚੱਪੜ ਚਿੜੀ ਦੀ ਜੰਗ ਦੀ ਸ਼ੁਰੂਆਤ ਛੱਪੜ ਚਿੜੀ ਦੇ ਸਥਾਨ ਤੇ ਦੋਹਾਂ ਧਿਰਾਂ ਨੇ ਆਪੋ ਆਪਣੇ ਮੋਰਚੇ ਸੰਭਾਲ ਲਏ। ਮਿਤੀ ਬਾਰਾਂ ਪੰਜ ਸਤਾਰਾਂ ਸੌ ਦਸ ਈਸਵੀ ਨੂੰ ਬਾਅਦ ਦੁਪਹਿਰ ਲੜਾਈ ਦਾ ਬਿਗਲ ਵੱਜ ਗਿਆ। ਦੋਹਾਂ ਪਾਸਿਆਂ ਤੋਂ ਤੋਪਾਂ, ਗੋਲਿਆਂ, ਬੰਦੂਕਾਂ ਤੇ ਤੀਰਾਂ, ਕਿਰਪਾਨਾਂ, ਬੱਲਿਆਂ, ਗੰਡਾਸਿਆਂ ਨਾਲ ਘਮਸਾਨ ਜੰਗ ਹੋਇਆ। ਮੁੱਠੀ ਭਰ ਸਿੰਘਾਂ ਨੇ ਬੜੇ ਹੌਸਲੇ ਦਲੇਰੀ ਨਾਲ ਲੜੇ ਅਤੇ ਉਹਨਾਂ ਮੁਗਲਾਂ ਦੀ ਪਹਿਲੀ ਬ੍ਰਿਗੇਡ ਜੋ ਕਾਜ਼ੀਆਂ ਗਾਜ਼ੀਆਂ ਦੀ ਸੀ, ਉਸ ਨੇ ਆਪਣੀ ਸੈਨਾ ਅਤੇ ਧਰਮ ਜਿਹਾਦੀ ਤੇਜ਼ ਹਥਿਆਰਾਂ ਨਾਲ ਜੈਕਾਰਾ ਦੀ ਅਗਲੀ ਕਤਾਰ ਦੀ ਅੰਨ੍ਹੇਵਾਹ ਕਿਰਪਾਨਾਂ, ਭੱਲਿਆਂ, ਨੇਜਿਆਂ, ਗੰਡਾਸਿਆਂ ਨਾਲ ਬਰੂਦੀ ਗੋਲਿਆਂ ਨਾਲ ਅਜਿਹਾ ਕਤਲੇਆਮ ਕੀਤਾ ਕਿ ਕਾਜ਼ੀਆਂ ਗਾਜ਼ੀਆਂ ਅਤੇ ਜਿਹਾਦੀ ਨੂੰ ਭੱਜਦਿਆਂ ਨੂੰ ਥਾਂ ਨਹੀਂ ਮਿਲੀ। ਗੋਲਿਆਂ, ਬਰੂਦਾਂ, ਕਿਰਪਾਨਾਂ ਦੀ ਕਾਢ ਕਾਢ, ਨੇਜਿਆਂ ਦੀ ਚਮਕਾਰਾਂ ਦੀ ਬੌਛਾੜ ਨਾਲ ਪਲਾਂ ਵਿੱਚ ਖੂਨੋ ਖੂਨ ਹੋ ਗਿਆ ਤੇ ਲੱਖਾਂ ਅੰਬਾਰ ਲੱਗ ਗਏ। ਸਾਰੇ ਕਾਜ਼ੀ ਗਾਜ਼ੀ ਮੈਦਾਨ ਛੱਡ ਕੇ ਜਾਨ ਬਚਾ ਕੇ ਭੱਜਣ ਲੱਗੇ। ਹਰ ਪਾਸੇ ਘਮਸਾਨ ਮੱਚ ਗਿਆ। ਮੁਗਲ ਸੈਨਾ ਨੇ ਆਪਣੇ ਤੋਪਚੀਆਂ, ਘੋੜਸਵਾਰਾਂ, ਤੋਪਖਾਨੇ ਨੂੰ ਹੱਲਾਸ਼ੇਰੀ ਦਿੱਤੀ ਅਤੇ ਜਿਸ ਨਾਲ ਬਹੁਤ ਸਾਰੇ ਸਿੱਖਾਂ ਦਾ ਨੁਕਸਾਨ ਹੋਇਆ। ਸਿੱਖ ਸੈਨਾ ਨੇ ਹਾਥੀਆਂ ਤੇ ਘੋੜਿਆਂ ਨੂੰ ਤੀਰ ਅੰਦਾਜ਼ਾਂ ਤੇ ਨੇਜਿਆਂ, ਕਿਰਪਾਨਾਂ ਨਾਲ ਤੀਰਾਂ ਨਾਲ ਅਜਿਹੀ ਮਾਤ ਦਿੱਤੀ ਕਿ ਹਾਥੀ ਚੀਕਾਂ ਮਾਰਦੇ ਵਾਪਸ ਭੱਜਣ ਲੱਗੇ। ਬਹੁਤ ਸਾਰੇ ਪਠਾਨ ਇਹਨਾਂ ਨੇ ਲੱਦੜ ਦਿੱਤੇ। ਜੰਗ ਪੂਰੇ ਜਲੌ ਵਿੱਚ ਸੀ। ਜੰਗ ਦਾ ਮੈਦਾਨ ਲਾਸ਼ਾਂ ਨਾਲ ਭਰ ਗਿਆ। ਬਹੁਤ ਸਾਰੇ ਪਠਾਨ ਬੁਰੀ ਤਰ੍ਹਾਂ ਜ਼ਖਮੀ ਹੋ ਗਏ। ਦ੍ਰਿਸ਼ ਬੜਾ ਭਿਆਨਕ ਅਤੇ ਡਰਾਉਣਾ ਸੀ। ਸਾਰੇ ਪਾਸੇ ਚੀਕਾਂ, ਰੋਲੀ, ਧੂੰਆਂ ਹੀ ਧੂੰਆਂ, ਗੋਲਿਆਂ ਦੀ ਠਾਹ ਠਾਹ, ਕਿਰਪਾਨਾਂ ਹੀ ਕਿਰਪਾਨਾਂ ਖੜਕਦੀਆਂ। ਬਾਬਾ ਬੰਦਾ ਸਿੰਘ ਬਹਾਦਰ ਹਰ ਸਿੱਖ ਉੱਤੇ ਕੜੀ ਨਜ਼ਰ ਰੱਖ ਰਹੇ ਸਨ। ਔਖੀ ਘੜੀ ਵਿੱਚ ਆਪਣੇ ਤੀਰ ਛੱਡ ਕੇ ਉਹਨਾਂ ਦੀ ਮਦਦ ਕਰਦੇ ਸਨ, ਜ਼ਾਲਮਾਂ ਨੂੰ ਪਾਰ ਬੁਲਾਉਂਦੇ ਸਨ। ਹਨੇਰੀ ਰਾਤ ਤੱਕ ਜੰਗ ਚੱਲਦਾ ਰਿਹਾ। ਪਠਾਨ ਸੈਨਾ ਅਤੇ ਕਾਜ਼ੀਆਂ ਗਾਜ਼ੀਆਂ ਦਾ ਬਹੁਤ ਨੁਕਸਾਨ ਹੋ ਗਿਆ। ਇਸ ਜੰਗ ਵਿੱਚ ਨਵਾਬ ਵਜ਼ੀਰ ਖਾਨ ਦੇ ਤੀਰ ਵੱਜਾ ਤੇ ਉਹ ਆਪਣੇ ਘੋੜੇ ਤੋਂ ਡਿੱਗ ਪਿਆ।
ਭਾਈ ਬਾਜ ਸਿੰਘ ਤੇ ਭਾਈ ਫਤਿਹ ਸਿੰਘ ਨੇ ਬੁਰਤੀ ਨਾਲ ਉਸ ਉੱਤੇ ਵਾਰ ਕੀਤਾ ਤੇ ਬਾਬਾ ਬਾਜ ਸਿੰਘ ਦੇ ਵਾਰ ਨਾਲ ਉਹ ਮਾਰਿਆ ਗਿਆ ਅਤੇ ਸ਼ੇਰ ਮੁਹੰਮਦ ਖਾਨ ਨਵਾਬ ਮਲੇਰਕੋਟਲਾ ਬੁਰੀ ਤਰ੍ਹਾਂ ਘਾਇਲ ਅਤੇ ਜ਼ਖਮੀ ਹੋ ਗਏ। ਜਦ ਇਸ ਪਠਾਨ ਨੂੰ ਸੈਨਾ ਬਾਰੇ ਜਾਣਕਾਰੀ ਮਿਲੀ ਤਾਂ ਉਹ ਹੌਲੀ ਹੌਲੀ ਸਾਰੇ ਮੈਦਾਨ ਛੱਡ ਕੇ ਭੱਜ ਗਏ। ਬਾਬਾ ਬੰਦਾ ਸਿੰਘ ਬਹਾਦਰ ਦੀ ਫਤਿਹ ਹੋਈ। ਇਸ ਜੰਗ ਵਿੱਚ ਕਈ ਮਸ਼ਹੂਰ ਸੈਨਾਪਤੀ ਖਵਾਜਾ ਅਲੀ ਖਾਂ, ਮੁਹੰਮਦ ਖਾਂ ਮੌਤ ਦੇ ਘਾਟ ਉਤਾਰੇ ਗਏ। ਚੱਪੜਚਿੜੀ ਦੀ ਜੰਗ ਫਤਿਹ ਕਰਨ ਉਪਰੰਤ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਹੌਸਲਾ ਹੋਰ ਬੁਲੰਦ ਹੋ ਗਿਆ। ਬਾਬਾ ਬੰਦਾ ਸਿੰਘ ਬਹਾਦਰ ਨੇ ਬਾਰਾਂ ਪੰਜ ਸਤਾਰਾਂ ਸੌ ਦਸ ਈਸਵੀ ਨੂੰ ਸਰਹੰਦ ਉੱਤੇ ਧਾਵਾ ਬੋਲਣ ਲਈ ਕੂਚ ਕਰ ਦਿੱਤਾ। ਜਦ ਸਰਹੰਦ ਵਾਸੀਆਂ ਨੂੰ ਨਵਾਬ ਵਜ਼ੀਰ ਖਾਨ ਦੀ ਮੌਤ ਅਤੇ ਬਾਬਾ ਅਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸਰਹੰਦ ਉੱਤੇ ਧਾਵਾ ਬੋਲਣ ਦੀ ਸੂਚਨਾ ਬਾਰੇ ਪਤਾ ਲੱਗਾ ਤਾਂ ਬਹੁਤ ਸਾਰੇ ਪਠਾਨ ਅਤੇ ਸਰਹੰਦ ਵਾਸੀ ਸਰਹੰਦ ਛੱਡ ਕੇ ਭੱਜ ਗਏ। ਸੋ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ, ਵੀਡੀਓ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ।